ਬੁਲਾਇਆ ਲੇਡੀ ਕਾਂਸਟੇਬਲ ਨੂੰ, ਲੇਡੀ ਕਾਂਸਟੇਬਲ ਬੁਲਾਇਆ, ਲੇਡੀ ਕਾਂਸਟੇਬਲ ਬੁਲਾਈ।
पहले ही कपड़ा ਵੀਡੀਓ ਬਣਾ, ਵੀਡੀਓ ਬਣਾ, ਮੁਲਾਜ਼ਮ ਦੇ ਹੱਥ ਚੱਕ ਵੀਡੀਓ ਬਣਾ। मैं करती हूँ। चल लिया का लड़ा है, चल लिया का पकड़ा है, मेरे कमरे से लिया है। चल।
ਭੱਜ ਗਈ, ਭੱਜ ਗਈ, ਭੱਜ ਗਈ, ਫੜ ਲਓ ਇਸ ਨੂੰ, ਫੜ ਲਓ ਇਸ ਨੂੰ, ਇਹ ਕੀ ਕਰ ਰਹੀ ਹੈ? ਤਾਂ ਇਸ ਤਰੀਕੇ ਦੀਆਂ ਆਵਾਜ਼ਾਂ ਇਸ ਵੀਡੀਓ ਦੇ ਵਿੱਚ ਆ ਰਹੀਆਂ ਨੇ ਔਰ ਸੋਸ਼ਲ ਮੀਡੀਆ ਤੇ ਇਹ ਵੀਡੀਓ ਵਾਇਰਲ ਵੀ ਬਹੁਤ ਜ਼ਿਆਦਾ ਹੋ ਰਹੀ ਹੈ। ਇਹ mohali ਦੇ ਨਜ਼ਦੀਕ ਲਖਨੌਰ ਪਿੰਡ ਦੀ ਵੀਡੀਓ ਦੱਸੀ ਜਾ ਰਹੀ ਹੈ ਕਿ ਇਸ ਤਰੀਕੇ ਦੇ ਨਾਲ ਇੱਕ ਮਹਿਲਾ ਭੱਜ ਰਹੀ ਹੈ, ਪੁਲਿਸ ਉਸ ਦਾ ਪਿੱਛਾ ਕਰ ਰਹੀ ਹੈ ਤੇ ਜਦੋਂ ਮਹਿਲਾ ਨੂੰ ਲੱਗਦਾ ਹੈ ਕਿ ਹੁਣ ਉਹ ਬੇਕਾਬੂ ਹੋ ਰਹੀ ਹੈ, ਯਾਨੀ ਕਿ ਹੁਣ ਉਹਦਾ ਕੋਈ ਵੀ ਸਹਾਰਾ ਨਹੀਂ ਹੈ, ਉਹ ਫੜੀ ਜਾਵੇਗੀ, ਤਾਂ ਕਿਸ ਤਰੀਕੇ ਨਾਲ ਪਹਿਲਾਂ ਇੱਕ ਘਰ 'ਚ ਵੜਦੀ ਹੈ ਤੇ ਜਦੋਂ ਬਾਹਰ ਨਿਕਲਦੀ ਹੈ ਆਪਣੇ ਕੱਪੜੇ ਫਾੜ ਲੈਂਦੀ ਹੈ। ਕਿਉਂ? ਕਿਉਂਕਿ ਇਸ ਨੇ ਸ਼ਾਇਦ ਕਿਤੇ ਫੇਕ ਕੇਸ ਬਣਾਉਣਾ ਸੀ ਕਿ ਮੇਰੀ ਇੱਜ਼ਤ ਤੇ ਹੱਥ ਪਾਇਆ ਗਿਆ, ਲੇਕਿਨ ਨਹੀਂ, ਇਸ ਦੀ ਇੱਜ਼ਤ ਤੇ ਨਹੀਂ ਹੱਥ ਪਾਇਆ ਗਿਆ, ਬਲਕਿ ਇਹ ਮਹਿਲਾ ਖੁਦ ਹੀ ਆਪਣੇ ਕੱਪੜੇ ਫਾੜਦੀ ਹੈ ਔਰ ਝੂਠਾ ਕੇਸ ਬਣਾਉਣ ਦੀ ਫਿਰਾਕ ਦੇ ਵਿੱਚ ਸੀ। ਪਰ ਸ਼ਾਇਦ ਇਹ ਭੁੱਲ ਗਈ ਸੀ ਕਿ ਇਹ ਪੰਜਾਬ ਪੁਲਿਸ ਅੱਜਕੱਲ੍ਹ ਪੂਰੇ ਤਰੀਕੇ ਦੇ ਨਾਲ ਹਾਈਟੈਕ ਹੋ ਗਈ ਹੈ, ਜੋ ਅਪਰਾਧੀ ਨੇ ਉਹਨਾਂ ਦੀ ਮਾਨਸਿਕਤਾ ਤੋਂ ਦੋ ਕਦਮ ਅੱਗੇ ਚੱਲਦੀ ਹੈ ਪੰਜਾਬ ਪੁਲਿਸ। ਹੁਣ ਤੁਹਾਨੂੰ ਦੱਸਦੇ ਹਾਂ ਕਿ ਇਹ ਆਖਿਰਕਾਰ ਪੂਰਾ ਮਾਮਲਾ ਕੀ ਹੈ। ਦਰਅਸਲ ਪੁਲਿਸ ਔਰ ਐਕਸਾਈਜ਼ ਵਿਭਾਗ ਨੂੰ ਇਹ ਸੂਚਨਾ ਮਿਲੀ ਸੀ ਕਿ ਇਹ ਮਹਿਲਾ, ਇਹ ਪ੍ਰਵਾਸੀ ਮਹਿਲਾ 2 ਨੰਬਰ ਦਾ ਧੰਦਾ ਚਲਾਉਂਦੀ ਹੈ, ਯਾਨੀ ਕਿ ਇਹ ਚੰਡੀਗੜ੍ਹ ਤੋਂ ਸਸਤੀ ਸ਼ਰਾਬ ਖਰੀਦਦੀ ਹੈ ਔਰ mohali ਦੇ ਵਿੱਚ, ਯਾਨੀ ਕਿ ਪੰਜਾਬ ਦੇ ਵਿੱਚ ਮਹਿੰਗੇ ਭਾਅ ਤੇ ਵੇਚਦੀ ਹੈ, ਜੋ ਕਿ ਇਲੀਗਲ ਹੈ, ਗੈਰ ਕਾਨੂੰਨੀ ਹੈ। ਇਸ ਤਰੀਕੇ ਦੇ ਨਾਲ ਪੁਲਿਸ ਨੇ ਟਰੈਪ ਵਿਛਾਇਆ, ਨਾਲ ਦੇ ਨਾਲ ਐਕਸਾਈਜ਼ ਵਿਭਾਗ ਦੇ ਕਰਮਚਾਰੀ ਵੀ ਮੌਜੂਦ ਸੀਗੇ। ਦੋਨੇ ਇਸ ਜਨਾਨੀ ਦੇ ਕੋਲ ਪਹੁੰਚ ਜਾਂਦੇ ਨੇ ਔਰ ਜਿਵੇਂ ਹੀ ਦੇਖਦੇ ਨੇ ਇਸ ਦੇ ਕੋਲ ਇੱਕ ਥੈਲਾ ਹੁੰਦਾ, ਵਿੱਚ ਸ਼ਰਾਬ ਦੀਆਂ ਕੁਝ ਬੋਤਲਾਂ ਹੁੰਦੀਆਂ ਨੇ। ਤਾਂ ਜਿਵੇਂ ਹੀ ਇਹ ਮਹਿਲਾ ਨੂੰ ਪਤਾ ਚੱਲਦਾ ਕਿ ਹੁਣ ਮੈਂ ਫੜੀ ਗਈ, ਤਾਂ ਇਹ ਪਹਿਲਾਂ ਤਾਂ ਆਪਣੇ ਆਪ ਨੂੰ ਬਚਣ ਦੀ ਕੋਸ਼ਿਸ਼ ਕਰਦੀ ਹੈ, ਘਰ ਦੇ ਅੰਦਰ ਵੜ ਜਾਂਦੀ ਹੈ ਤੇ ਜਦੋਂ ਪੁਲਿਸ ਦੇ ਪਿੱਛੇ ਪਿੱਛੇ ਆਉਂਦੀ ਹੈ ਤਾਂ ਇਹ ਦੇਖੋ ਕਿਸ ਤਰੀਕੇ ਨਾਲ ਆਪਣੀ ਚੁੰਨੀ ਹਟਾ ਕੇ ਆਪਣੇ ਕੱਪੜੇ ਫਾੜ ਲੈਂਦੀ ਹੈ। ਪਰ ਇਹ ਸ਼ਾਇਦ ਭੁੱਲ ਗਈ ਸੀ, ਪੁਲਿਸ ਇਸ ਦੀਆਂ ਪੂਰੀਆਂ ਕਰਤੂਤਾਂ ਦੇ ਉੱਤੇ ਤੀਸਰੇ ਅੱਖ ਦੀ ਨਜ਼ਰ ਬਣਾਈ ਹੋਈ ਹੈ, ਯਾਨੀ ਕਿ ਕੈਮਰੇ ਦੇ ਵਿੱਚ ਰਿਕਾਰਡਿੰਗ ਚੱਲ ਰਹੀ ਸੀ। ਇਸ ਤੋਂ ਬਾਅਦ ਇਹ ਜਨਾਨੀ ਆਪਣਾ ਜਦ ਦੇਖਦੀ ਹੈ, ਹੈਰਾਨ ਹੋ ਜਾਂਦੀ ਹੈ ਕਿ ਮੇਰੀ ਤਾਂ ਪੋਲ ਖੁੱਲ ਗਈ, ਤਾਂ ਇਹ ਆਖਿਰਕਾਰ ਕਿਵੇਂ ਦੌੜ ਲਗਾਉਂਦੀ ਹੈ। ਦੇਖੋ ਪਿੰਡ ਦੇ ਵਿੱਚ ਦੌੜ ਲਗਾਉਂਦੀ ਹੈ, ਪਿੱਛੇ ਪਿੱਛੇ ਪੁਲਿਸ ਭੱਜ ਰਹੀ ਹੈ, ਅੱਗੇ ਅੱਗੇ ਮਹਿਲਾ ਭੱਜ ਰਹੀ ਹੈ। ਕਿਸ ਤਰੀਕੇ ਦੇ ਨਾਲ ਗਲੀਆਂ ਦੇ ਵਿੱਚ ਦੀ ਭੱਜਦੀ ਹੋਈ ਜਾ ਰਹੀ ਹੈ, ਪਿੱਛੇ ਪਿੱਛੇ ਇਹਦੇ ਪੁਲਿਸ ਵੀ ਪਿੱਛਾ ਕਰ ਰਹੀ ਹੈ, ਇਹਨੂੰ ਕਹਿ ਰਹੀ ਹੈ ਰੁਕ ਜਾ, ਰੁਕ ਜਾ, ਪਰ ਇਹ ਕਿੱਥੇ ਰੁਕਣ ਦਾ ਨਾਮ ਲੈ ਰਹੀ ਹੈ, ਇਹ ਤਾਂ ਐਕਸਪ੍ਰੈਸ ਰੇਲ ਗੱਡੀ ਵਾਂਗ ਭੱਜਦੀ ਜਾ ਰਹੀ ਹੈ। ਆਖਿਰਕਾਰ ਜਦੋਂ ਅੱਗੇ ਹੋਰ ਪੁਲਿਸ ਮੁਲਾਜ਼ਮ ਹੁੰਦੇ ਨੇ, ਉਹ ਕਹਿੰਦੇ ਨੇ ਕਿ ਛੇਤੀ ਕਰੋ, ਛੇਤੀ ਕਰੋ, ਮਹਿਲਾ ਪੁਲਿਸ ਕਰਮਚਾਰੀਆਂ ਨੂੰ ਸੱਦੋ, ਤਾਂ ਇੱਕ ਮਹਿਲਾ ਕਰਮਚਾਰੀ ਇਹਦੇ ਅੱਗੇ ਟੱਕਰ ਜਾਂਦੀ ਹੈ। ਫੇਰ ਇਸ ਦੀ ਜਿਹੜੀ ਰੇਲ ਦੀ ਤੇ ਬ੍ਰੇਕ ਲੱਗ ਜਾਂਦੀ ਹੈ। ਉਸ ਤੋਂ ਬਾਅਦ ਬ੍ਰੇਕ ਲੱਗਦੀ ਹੈ, ਮਹਿਲਾ ਪੁਲਿਸ ਕਰਮੀ ਇਸ ਨੂੰ ਫੜਦੀ ਹੈ ਤੇ ਕਹਿ ਰਹੀ ਹੈ ਕਿ ਇਹ ਤੂੰ ਕੀ ਕੁਝ ਕਰ ਰਹੀ ਹੈ। ਤਾਂ ਇਸ ਤਰੀਕੇ ਦੀਆਂ ਆਵਾਜ਼ਾਂ ਵੀ ਵੀਡੀਓ ਦੇ ਵਿੱਚ ਆ ਰਹੀਆਂ ਨੇ, ਨਾਲ ਨਾਲ ਤੁਹਾਨੂੰ ਸੁਣਾਈ ਵੀ ਦੇ ਰਹੀਆਂ ਹੋਣਗੀਆਂ। ਔਰ ਪੂਰੇ ਇਸ ਦੇ ਜੋ 2 ਨੰਬਰ ਦਾ ਕਾਰੋਬਾਰ ਚਲਾ ਰਹੀ ਸੀ, ਕਿਸ ਤਰੀਕੇ ਨਾਲ ਉਹਦਾ ਭਾਂਡਾ ਫੋੜ ਹੋ ਗਿਆ, ਦੇਖੋ।
ਇਸੇ ਲਈ ਕਹਿੰਦੇ ਨੇ ਕਿ ਕਾਨੂੰਨ ਦੇ ਹੱਥ ਬੜੇ ਲੰਬੇ ਹੁੰਦੇ ਨੇ, ਇਹਨਾਂ ਤੋਂ ਬਚਣਾ ਮੁਸ਼ਕਿਲ ਹੀ ਨਹੀਂ ਬਲਕਿ ਨਾਮੁਮਕਿਨ ਹੁੰਦਾ ਹੈ। ਤੇ ਹੋਇਆ ਵੀ ਕੁਝ ਇਸ ਤਰੀਕੇ ਦੇ ਨਾਲ ਹੀ। ਸੂਚਨਾ ਪਿਛਲੇ ਲੰਬੇ ਸਮੇਂ ਤੋਂ ਮਿਲ ਰਹੀ ਸੀ, ਜਦੋਂ ਐਕਸਾਈਜ਼ ਵਿਭਾਗ ਦੇ ਨਾਲ ਮਿਲ ਕੇ ਪੰਜਾਬ ਪੁਲਿਸ ਨੇ ਰੇਡ ਕੀਤੀ ਇਸ ਪ੍ਰਵਾਸੀ ਮਹਿਲਾ ਦੇ ਇਲਾਕੇ ਦੇ ਵਿੱਚ। ਜਦ ਗਏ, ਇਸ ਦੀ ਪੁੱਛ ਪੜਤਾਲ ਕੀਤੀ ਤੇ ਇਸ ਦੇ ਤੱਕ ਪਹੁੰਚ ਕੀਤੀ ਤਾਂ ਇਸ ਦੇ ਹੱਥ ਵਿੱਚ ਇੱਕ ਝੋਲਾ ਵੀ ਸੀ, ਜਿਹਨੂੰ ਸਿੱਟ ਕੇ ਮੌਕੇ ਤੋਂ ਫਰਾਰ ਹੋ ਜਾਂਦੀ ਹੈ। ਅੱਗੇ ਇੱਕ ਘਰ 'ਚ ਜਾਂਦੀ ਹੈ ਜਾਂ ਦੇਖਦੀ ਹੈ ਕਿ ਹੁਣ ਤਾਂ ਮੇਰਾ ਭਾਂਡਾ ਫੁੱਟ ਚੁੱਕਿਆ ਹੈ, ਹੁਣ ਪਾਪ ਦਾ ਘੜਾ ਭਰ ਚੁੱਕਿਆ ਹੈ।
मुलाजिमों पे हाथ उठाएगी।
ਤੇ ਉਸ ਤੋਂ ਬਾਅਦ ਕਿਸ ਤਰੀਕੇ ਨਾਲ ਇੱਕ ਡਰਾਮਾ ਰਚਦੀ ਹੈ ਮਹਿਲਾ, ਆਪਣੇ ਕੱਪੜੇ ਫਾੜ ਦਿੰਦੀ ਹੈ ਔਰ ਪਿੱਛੇ ਹੀ, ਪਰ ਇਸ ਨੂੰ ਨਹੀਂ ਪਤਾ ਹੁੰਦਾ ਕਿ ਜਿਹੜਾ ਪੁਲਿਸ ਮੁਲਾਜ਼ਮ ਇਸ ਦਾ ਪਿੱਛਾ ਕਰ ਰਿਹਾ ਹੈ ਉਸ ਦੇ ਹੱਥ ਵਿੱਚ ਮੋਬਾਈਲ ਫੋਨ ਵੀ ਹੁੰਦਾ ਹੈ, ਵੀਡੀਓ ਬਣਾ ਰਿਹਾ ਹੁੰਦਾ ਹੈ।
पकड़ी तो गई है, जो मर्जी कर ले।
ਪਰ ਜ਼ਰਾ ਸੋਚੋ, ਜੇ ਪੁਲਿਸ ਇੰਨੀ ਮੁਸਤੈਦ ਨਾ ਹੁੰਦੀ, ਉਸ ਦੇ ਹੱਥ ਵਿੱਚ ਮੋਬਾਈਲ ਫੋਨ ਨਾ ਹੁੰਦਾ, ਵੀਡੀਓਗ੍ਰਾਫੀ ਨਾ ਹੋ ਰਹੀ ਹੁੰਦੀ, ਤਾਂ ਇਹ ਮਹਿਲਾ ਕੁਝ ਗਲਤ ਮਲਤ ਆਰੋਪ ਵੀ ਲੋਕਾਂ ਦੇ ਉੱਤੇ ਜਾਂ ਫਿਰ ਪੁਲਿਸ ਦੇ ਉੱਤੇ ਜਾਂ ਫਿਰ ਜਿਹੜੇ ਐਕਸਾਈਜ਼ ਵਿਭਾਗ ਦੇ ਮੁਲਾਜ਼ਮ ਨੇ ਲਗਾ ਸਕਦੀ ਸੀ। ਸਾਹਮਣੇ ਜਦ ਇਸ ਨੂੰ ਇੱਕ ਲੇਡੀ ਕਾਂਸਟੇਬਲ ਟੱਕਰਦੀ ਹੈ, ਫਿਰ ਦੇਖੋ ਕਿਸ ਤਰੀਕੇ ਦਾ ਮੁਕਾਬਲਾ ਹੁੰਦਾ ਹੈ। ਉਹ ਲੇਡੀ ਕਾਂਸਟੇਬਲ ਇਸ ਨੂੰ ਫੜਦੀ ਹੈ, ਲੇਕਿਨ ਇਹ ਫਿਰ ਵੀ ਆਪਣੇ ਆਪ ਨੂੰ ਛਡਾ ਕੇ ਮੌਕੇ ਤੋਂ ਭੱਜਣ ਦੀ ਕੋਸ਼ਿਸ਼ ਕਰਦੀ ਹੈ। ਚਿਹਰਾ ਅਸੀਂ ਤੁਹਾਨੂੰ ਜਾਣਬੁੱਝ ਕੇ ਇਹਦਾ ਬਲਰ ਕੀਤਾ ਗਿਆ, ਨਹੀਂ ਦਿਖਾ ਰਹੇ ਅਸੀਂ, ਪਰ ਹੋਇਆ ਕੀ ਕੁਝ ਹੈ ਉਹਦੀਆਂ ਸਾਰੀਆਂ ਕਾਲੀਆਂ ਕਰਤੂਤਾਂ ਇਸ ਵਕਤ ਤੁਹਾਡੇ ਸਾਹਮਣੇ ਨੇ। ਦਿਨ ਦੇ ਉਜਾਲੇ ਦੇ ਵਿੱਚ ਕਾਲੀਆਂ ਕਰਤੂਤਾਂ ਉਜਾਗਰ ਹੋ ਰਹੀਆਂ ਨੇ। ਤੇ ਆ ਵੀਡੀਓ ਦੇਖ ਲਓ, ਪਹਿਲਾਂ ਘਰ 'ਚ ਇਹ ਹੋ ਗਈ ਦਾਖਲ, ਜਦ ਨਹੀਂ ਰੁਕੀ ਫਿਰ ਆਪਣੇ ਫਾੜ ਲੈਂਦੀ ਕੱਪੜੇ।
बुलाया लेडी कांस्टेबल ਨੂੰ,
ਵੀਡੀਓ ਨੂੰ ਅਸੀਂ ਰੋਕ ਦਿੰਨੇ ਆ, ਤੁਹਾਨੂੰ ਪੂਰਾ ਨਹੀਂ ਦਿਖਾਉਂਦੇ।
ਲੇਡੀ ਕਾਂਸਟੇਬਲ ਬੁਲਾਇਆ,
ਉਸ ਤੋਂ ਬਾਅਦ ਅੱਗੇ ਦੇਖੋ ਤੇ ਭੱਜ ਲੈਂਦੀ ਆ, ਆਪਣੇ ਕੱਪੜੇ ਫਾੜੇ, ਦਰਵਾਜ਼ਾ ਖੋਲਦੀ ਹੈ ਤੇ ਭੱਜ ਲੈਂਦੀ ਆ।
ਲੇਡੀ ਕਾਂਸਟੇਬਲ ਬੁਲਾਇਆ।
ਆ ਗਲੀਆਂ ਦੇ ਵਿੱਚ ਦੀ ਭੱਜਦੀ ਹੋਈ ਜਾ ਰਹੀ ਹੈ।
ਰੁਕ ਜਾ, ਰੁਕ ਜਾ, ਖੋਲ ਗਈ।
ਇਹ mohali ਦਾ ਇਲਾਕਾ ਹੈ, mohali ਦਾ ਲਖਨੌਰ ਪਿੰਡ ਹੈ ਔਰ ਇਸ ਮਹਿਲਾ ਦਾ ਨਾਮ ਹੈ ਗੁੱਡੀ, ਇਹਦੇ ਘਰ ਵਾਲੇ ਦਾ ਨਾਮ ਹੈ ਸ਼ੰਭੂ ਤੇ ਸ਼ੰਭੂ ਪਟੇਲ ਦੀ ਇਹ ਘਰ ਵਾਲੀ ਹੈ ਗੁੱਡੀ, ਜੋ ਕਿ 2 ਨੰਬਰ ਦਾ ਧੰਦਾ ਚਲਾ ਰਹੀ ਸੀ, ਸ਼ਰਾਬ ਇਲੀਗਲ ਤੌਰ ਦੇ ਉੱਤੇ ਸਮਗਲ ਕਰ ਰਹੀ ਸੀ, ਯਾਨੀ ਕਿ ਚੰਡੀਗੜ੍ਹ ਦੇ ਵਿੱਚੋਂ ਸਸਤੀ ਸ਼ਰਾਬ ਖਰੀਦ ਰਹੀ ਸੀ, ਕਿਉਂਕਿ ਉੱਥੇ ਟੈਕਸਿਸ, ਐਕਸਾਈਜ਼ ਵਗੈਰਾ ਟੈਕਸਿਸ ਨੇ, ਵੈਟ ਘੱਟ ਲੱਗਦਾ ਸ਼ਰਾਬ ਦੇ ਉੱਤੇ, ਤੇ ਉੱਥੋਂ ਖਰੀਦ ਕੇ ਇਹ ਪੰਜਾਬ ਦੇ ਇਲਾਕਿਆਂ ਦੇ ਵਿੱਚ, ਯਾਨੀ ਕਿ ਲਖਨੌਰ ਦੇ ਵਿੱਚ ਰਹਿੰਦੀ ਸੀ, mohali ਦਾ ਪਿੰਡ ਹੈ, ਉੱਥੇ ਆਪਣਾ ਕਾਲਾ ਕਾਰੋਬਾਰ ਚਲਾ ਰਹੀ ਸੀ।
ਲੇਡੀ ਕਾਂਸਟੇਬਲ ਬੁਲਾਈ, ਲੇਡੀ ਕਾਂਸਟੇਬਲ ਬੁਲਾਈ। ਕਹਾਂ ਭਾਗੋਗੇ?
ਤੇ ਜਦੋਂ ਪੁਲਿਸ ਨੂੰ ਪਤਾ ਚੱਲਦਾ ਹੈ, ਰੇਡ ਕੀਤੀ ਜਾਂਦੀ ਹੈ ਤੇ ਫਿਰ ਲੱਗਦੀ ਹੈ ਪੁਲਿਸ ਦੇ ਅੱਗੇ ਅੱਗੇ ਦੌੜ, ਅੱਗੇ ਅੱਗੇ ਚੋਰ, ਪਿੱਛੇ ਪਿੱਛੇ ਸਿਪਾਹੀ। ਆਹ ਦੇਖ ਲਓ ਤੁਸੀਂ ਤਸਵੀਰਾਂ ਕਿਸ ਤਰੀਕੇ ਦੇ ਨਾਲ ਇਸ ਕਾਲੀਆਂ ਕਰਤੂਤਾਂ ਕਰਨ ਵਾਲੀ ਗੁੱਡੀ ਦੀਆਂ ਰੇਲਾਂ ਬਣਾ ਦਿੱਤੀਆਂ ਨੇ ਪੰਜਾਬ ਪੁਲਿਸ ਨੇ ਤੇ ਆਖਿਰਕਾਰ ਇਹ ਹੁਣ ਹੱਥੇ ਚੜ ਗਈ ਹੈ। ਹੁਣ ਪੁਲਿਸ ਦੱਸੇਗੀ ਕਿ ਆਖਿਰਕਾਰ ਪੰਜਾਬ ਪੁਲਿਸ ਹੁੰਦੀ ਕੀ ਹੈ, ਕਿਵੇਂ ਪੰਜਾਬ ਪੁਲਿਸ ਨੂੰ ਧੋਖਾ ਜਾਂ ਫਿਰ ਜੇਕਰ ਤੁਸੀਂ ਉਹਦੇ ਉੱਤੇ ਫਰਜ਼ੀ ਕੇਸ ਬਣਾਉਣ ਦੀ ਕੋਸ਼ਿਸ਼ ਕਰੋਗੇ ਤਾਂ ਫਿਰ ਕਿਸ ਤਰੀਕੇ ਦੇ ਨਾਲ ਕਾਨੂੰਨ ਆਪਣੀ ਕਾਰਵਾਈ ਕਰਦਾ ਹੈ। ਕਾਨੂੰਨ ਤੋਂ ਨਹੀਂ ਤੁਸੀਂ ਬਚ ਸਕੋਗੇ। ਇਸੇ ਲਈ ਕਹਿੰਦੇ ਨੇ ਜੇਕਰ ਕੋਈ ਗਲਤੀ ਹੋਈ ਹੈ, ਗੁਨਾਹ ਹੋਇਆ ਤਾਂ ਉਸ ਨੂੰ ਮੰਨ ਲੈਣਾ ਚਾਹੀਦਾ, ਕਬੂਲ ਕਰ ਲੈਣਾ ਚਾਹੀਦਾ। ਹੋ ਸਕਦਾ ਹੈ ਤੁਹਾਡੇ ਇਸ ਕੰਮ ਨੂੰ ਦੇਖ ਕੇ ਹੋ ਸਕਦਾ ਤੁਹਾਡੀ ਸਜ਼ਾ ਵੀ ਘਟਾਈ ਜਾ ਸਕਦੀ ਹੈ, ਪਰ ਜੇਕਰ ਤੁਸੀਂ ਇੱਕ ਤਾਂ ਚੋਰੀ ਕਰੋਗੇ, ਉੱਤੋਂ ਸੀਨਾ ਜ਼ੋਰੀ ਕਰੋਗੇ, ਫਿਰ ਤੁਹਾਡਾ ਮਰਨਾ ਤੈਅ ਹੈ। ਹੁਣ ਤੁਹਾਨੂੰ ਆ ਪੂਰੀ ਵੀਡੀਓ ਦਿਖਾ ਦਿੰਦੇ ਆ, ਪੂਰੀ ਆਵਾਜ਼ ਦੇ ਨਾਲ ਸੁਣਾ ਦਿੰਦੇ ਆ ਮੌਕੇ ਦੇ ਉੱਤੇ ਘਟਨਾਕ੍ਰਮ ਕਿਸ ਤਰੀਕੇ ਦੇ ਨਾਲ ਹੋਇਆ।
मुलाजिमों पे हाथ उठाएगी। चल चल, पकड़ी तो गई है, जो मर्जी कर ले। ਬੁਲਾਇਆ ਲੇਡੀ ਕਾਂਸਟੇਬਲ ਨੂੰ।
तू
ਲੇਡੀ ਕਾਂਸਟੇਬਲ ਬੁਲਾਇਆ, ਲੇਡੀ ਕਾਂਸਟੇਬਲ ਨੂੰ।
सब हम तोड़ हम।
ਲੇਡੀ ਕਾਂਸਟੇਬਲ ਬੁਲਾ।
देखो, मार के तू।
ਰੁਕ ਜਾਓ, ਰੁਕ ਜਾਓ। ਫੋਨ ਕਰੀ, ਲੇਡੀ ਕਾਂਸਟੇਬਲ ਬੁਲਾਈ। ਲੇਡੀ ਕਾਂਸਟੇਬਲ ਬੁਲਾਈ।
हम।
कहाँ भागोगे?
मार मार, डंडा उठे।
तो
अच्छा।
मुलाजिमा भी हाथ उठाएगी। चल चल, पकड़ी तो गई है, जो मर्जी कर ले।
माँ, मेरे पर डंडा उठा, डंडा उठा, सारा बाल उठा दिए। चल। ए, पहले ही कपड़ा फाड़ के।
ਵੀਡੀਓ ਬਣਾ, ਵੀਡੀਓ ਬਣਾ, ਮੁਲਾਜ਼ਮ ਦੇ ਹੱਥ ਚੱਕ ਦੀ ਵੀਡੀਓ ਬਣਾ।
ਆ ਕੀ ਕਰਦੀ ਹੈ? ਮੈਂ ਕਰਦੀ हूँ। ਚੱਲ ਲਿਆ का लड़ा है, चल, लिया का पकड़ा है, मेरे कमरे से लिया है, चल।
ਇੱਧਰ ਚੱਲ, ਇੱਧਰ।
अभी पानी पीने इधर कपड़ा बदल दे।
ਯਾਰ, ਉਸ ਫੋਨ ਲਾ ਦੇ। ਸਾਹਿਲ, ਕੀ ਕਰੀ ਜਾਂਦਾ ਯਾਰ? ਲੱਗ ਲੱਗ ਲੱਗਿਆ।